ਇਹਨਾਂ ਨੂੰ ਵੀ ਸ਼ਾਮ ਚੱਲ ਬੰਨਤੀਆਂ, ਹੁਣ ਉਰੇ ਬੈਠੀਆਂ ਰਹਿਣਗੀਆਂ। ਲੈ ਹੁਣ ਤਿਆਰ ਤਾਂ ਮੈਂ ਹੋ ਗਈ। ਮੇਰਾ ਜੀ ਇੰਨਾ ਕਰੀ ਜਾਂਦਾ ਪਿੰਡ ਜਾਣ ਨੂੰ, ਕੀ ਕਰਾਂ ਹੁਣ? ਇਹਨਾਂ ਨੂੰ ਵੀ ਨਹੀਂ ਪੁੱਛ ਸਕਦੀ, ਇਹ ਕਹਿ ਦਿੰਦੇ ਨੇ ਉੱਥੇ ਤੇਰਾ ਜਦੋਂ ਤੈਨੂੰ ਕੋਈ ਗਈ ਨੂੰ ਬੁਲਾਉਂਦਾ ਨਹੀਂ ਹੈਗਾ, ਤੂੰ ਕਿਉਂ ਜਾਂਦੀ ਆ? ਮੇਰਾ ਭਰਾ ਨੇ ਰੱਖੜੀ ਬੰਨਣ ਨੂੰ ਮੇਰਾ ਇੰਨਾ ਜੀ ਕਰਦਾ ਗਾ। ਚੱਲ ਪੁੱਛ ਕੇ ਦੇਖਦੀ ਆ, ਐਂ ਤਾਂ ਕੀ ਕਹਿਣਗੇ। ਕੀ ਕਰਦੇ ਸੀ?
ਉਹ ਫੋਨ ਜਿਹਾ ਦੇਖੀ ਜਾਂਦਾ ਸੀ ਮੈਂ ਤਾਂ। ਕਿਵੇਂ ਤਿਆਰ ਜਿਹੀ ਹੋਈ ਬੈਠੀ ਆ?
ਤਿਆਰ ਤਾਂ ਮੇਰਾ ਨਾ ਪਿੰਡ ਜਾਣ ਨੂੰ ਜੀ ਕਰੀ ਜਾਂਦਾ।
ਅੱਛਾ।
ਸਾਰੀਆਂ ਕੁੜੀਆਂ, ਸਾਰੀਆਂ ਆਂਡਣਾ ਗੁਆਂਢਣੀਆਂ ਆਪਦੇ ਪੇਕੇ ਜਾ ਕੇ ਆਈਆਂ ਨੇ, ਰੱਖੜੀ ਬੰਨ੍ਹ ਕੇ ਆਈਆਂ ਨੇ ਆਪਦੇ ਭਰਾ ਦੇ।
ਠੀਕ ਹੈ।
ਮੇਰਾ ਵੀ ਜੀ ਕਰਦਾ ਵੀ ਮੈਂ ਆਪਦੇ ਭਰਾ ਦੇ ਰੱਖੜੀ ਬੰਨ੍ਹ ਕੇ ਆਵਾਂ।
ਉੱਥੇ ਗੱਲ ਤਾਂ ਐ ਆ, ਵਗ ਤਾਂ ਜਾ ਤੂੰ, ਉੱਥੇ ਤੈਨੂੰ ਪੁੱਛਦਾ ਤਾਂ ਹੈ ਨਹੀਂ ਕੋਈ। ਤੇਰੀ ਭਰਜਾਈ ਨਹੀਂ ਤੈਨੂੰ ਪੁੱਛਦੀ ਹੈਗੀ, ਨਾ ਤੈਨੂੰ ਦੇਖ ਕੇ ਰਾਜੀ ਆ ਉਹ। ਮੈਥੋਂ ਇਹ ਕੁਛ ਝੱਲਿਆ ਨਹੀਂ ਜਾਂਦਾ ਹੈਗਾ ਬਸ।
ਕੋਈ ਨਾ ਜੀ, ਕਈ ਵਾਰ ਇੱਕ ਅੱਧੀ ਵਾਰ ਗੁੱਸਾ ਹੋ ਜਾਂਦਾ ਬੰਦੇ ਨੂੰ, ਤਾਂ ਕਰਕੇ ਬੋਲ ਪਈ ਹੋਣੀ। ਐਂ ਤਾਂ ਨਹੀਂ ਵੀ ਕੋਈ ਵੀ ਆਈ ਵਾਰੀ ਮੇਰੇ ਨਾਲ ਮਾੜਾ ਵਿਵਹਾਰ ਕਰੂਗੀ ਉਹ।
ਉਹ ਮੈਂ ਤਾਂ ਐਂ ਕਹਿਣਾ ਵੀ ਦੇਊ ਤੈਨੂੰ ਦੇਖ ਕੇ ਜਰਦੀ ਨਹੀਂ ਹੈਗੇ ਫਿਰ। ਬਾਕੀ ਤੇਰੀ ਸਲਾਹ, ਤੂੰ ਵਗ ਜਾ ਜੇ ਜਾਣਾ ਇਕੱਲੀ ਨੇ, ਮੈਂ ਤਾਂ ਨਹੀਂ ਜਾ ਸਕਦਾ ਹੈਗਾ, ਮੈਥੋਂ ਫਿਰ ਦੇਖਿਆ ਨਹੀਂ ਜਾਂਦਾ, ਬਰਦਾਸ਼ਤ ਨਹੀਂ ਹੁੰਦੀਆਂ ਇਹ ਚੀਜ਼ਾਂ।
ਵਗ ਚਲੋ ਜੀ, ਆਪਾਂ ਘੰਟੇ ਚ ਮੁੜ ਆਵਾਂਗੇ।
ਚੱਲ ਤੂੰ ਜਾ ਆ, ਤੇਰੀ ਮਰਜ਼ੀ ਹੈ ਜੇ ਤੂੰ।
ਚੱਲ ਫਿਰ ਮੈਂ ਵਗ ਜਾਂਦੀ ਹਾਂ, ਮੈਂ ਆਥਣ ਤੱਕ ਮੁੜ ਆਉਂਗੀ।
ਚੱਲ ਜਾ ਆ, ਕੋਈ ਗੱਲ ਨੀ।
ਆ ਤਾਂ ਮੈਂ ਗਈ, ਕਿਤੇ ਭਰਜਾਈ ਮੇਰੀ ਸੱਚੀ ਨਾ ਮੇਰੇ ਨਾਲ ਉਹੀ ਹਾਲ ਕਰੇ ਪਹਿਲਾਂ ਵਾਲਾ। ਮੈਂ ਜਾ ਕੇ ਇਹਨਾਂ ਨੂੰ ਵੀ ਕੀ ਦੱਸੂੰਗੀ? ਪਤਾ ਨਹੀਂ ਕੀ ਸਲੂਕ ਕਹੂਗੀ ਗਈ ਨਾਲ ਹਜੇ ਮੇਰੇ ਨਾਲ।
ਅੱਜ ਐ ਲੱਗੀ ਜਾਂਦਾ ਜਿਵੇਂ ਕੋਈ ਆਊਗਾ, ਪਰ ਕਰਾਉਣਾ ਵੀ ਕੀ ਆ, ਇੰਨੀ ਗਰਮੀ ਹੈ, ਨਾ ਕੋਈ ਰੋਟੀ ਪਾਣੀ ਬਣੇ ਮੁੱਲ ਦਾ ਦੁੱਧ ਆ, ਨਾ ਵਾਰੀ ਵਾਰੀ ਚਾਹ ਬਣੇ ਕਿਸੇ ਦੀ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਫੇਰ ਬੁਲਾਈ ਆ, ਕਿੱਧਰ ਮੂੰਹ ਚੱਕੀ ਜਾਣੇ? ਤੁਹਾਨੂੰ ਦਿਸਦਾ ਨਹੀਂ ਹੈਗਾ ਮੈਂ ਪੋਚੇ ਲਾਈ ਜਾਂਦੀ ਆ?
ਕੋਈ ਨਾ ਭਾਬੀ, ਮੈਨੂੰ ਪਤਾ ਨਹੀਂ ਲੱਗਿਆ।
ਲੈ ਪੋਚਾ ਕੀ ਸਾਹਮਣੇ ਦਿਸਦੀ ਆ ਤੁਹਾਨੂੰ, ਇਹ ਪੋਚੇ ਲਾਈ ਜਾਂਦੇ, ਪਤਾ ਹੀ ਤਾਂ ਲੱਗੇ ਦਾ ਕੀ ਮਤਲਬ ਹੋਇਆ ਵੀ ਨਹੀਂ ਲੱਗਿਆ ਪਤਾ। ਬਈ ਇੱਥੇ ਮੈਂ ਬਾਹਰ ਕੁਰਸੀ ਲੈ ਕੇ ਆਈ, ਪੋਚੇ ਲਾ ਲੈਣ ਦੇ ਮੈਨੂੰ।
ਠੀਕ ਹੈ।
ਲਾ ਜੀ ਸਤਿ ਸ੍ਰੀ ਅਕਾਲ। ਤੁਹਾਨੂੰ ਕੀ ਕਿਹਾ ਸੀਗਾ ਵੀ ਮੰਜੇ ਤੋਂ ਥੱਲੇ ਨਹੀਂ ਉਤਰਨਾ, ਪੈੜਾ ਪਾਈ ਜਾਂਦੀ ਹੋ ਕਿਵੇਂ? ਫੇਰ ਬੁਲਾ ਲਈ ਸਤਿ ਸ੍ਰੀ ਅਕਾਲ। ਨਾ ਅੱਜ ਤੂੰ ਕਿਵੇਂ ਫੇਰ ਆ ਗਈ? ਹਲੇ ਉਦੋਂ ਤਾਂ ਗਈ ਆ, ਮਹੀਨਾ ਨਹੀਂ ਹੋਇਆ ਹੁਣ ਹਲੇ ਛੁੱਟੀਆਂ ਲੰਘੀਆਂ ਨੂੰ।
ਭਾਬੀ, ਮੈਂ ਤਾਂ ਰੱਖੜੀ ਬੰਨਣ ਆਈ ਸੀ।
ਲੈ ਰੱਖੜੀ ਬੰਨਣ ਕੀ ਆ, ਹੁਣ ਤਾਂ ਤੈਨੂੰ ਸਾਰਾ ਸਮਾਨ ਦੇ ਕੇ ਆਇਆ ਗੁਰਪ੍ਰੀਤ, ਹੁਣ ਤੂੰ ਫੇਰ ਆ ਗਈ। ਲੈ ਇੰਨਾ ਨਹੀਂ ਭਈ ਸਾਡੇ ਚ ਗੁੰਜਾਇਸ਼ ਹੈਗੀ ਵਾਰੀ ਵਾਰੀ ਸਮਾਨ ਦੇਣ ਦੀ।
ਫਿਰ ਭਾਬੀ, ਮੈਂ ਕਿਹੜਾ ਕੁਛ ਲੈਣ ਆਈ ਆਂ?
ਐ ਤਾਂ ਰੱਖੜੀ ਆ ਗਈ ਨਾ, ਕੱਲ੍ਹ ਨੂੰ ਕੋਈ ਹੋਰ ਤਿਉਹਾਰ ਆ ਜੂਗਾ ਤਾਂ ਫਿਰ ਵੀ ਤੂੰ ਆਈ ਰਿਹਾ ਕਰੇਂਗੀ।
ਵੀਰਾ ਕਿੱਧਰ ਗਿਆ ਭਾਬੀ? ਤੂੰ ਵੀਰੇ ਨੂੰ ਬੁਲਾ ਦੇ।
ਉਹ ਤਾਂ ਖੇਤ ਗਿਆ ਹੋਇਆ ਗਾ, ਨਾਲੇ ਪਾਣੀ ਦੀ ਵਾਰੀ ਅੱਜ।
ਤੂੰ ਪੁੱਛ ਲੈ, ਮੈਂ ਬਾਹਰ ਚੋਂ ਹੀ ਰੱਖੜੀ ਬੰਨ ਕੇ ਮੁੜ ਜੂ। ਤੂੰ ਕਹਿਣਾ ਪੁੱਛ ਲੈ ਵੀਰੇ ਨੂੰ।
ਓਹੋ, ਰੱਖੜੀ ਬੰਨਣ ਦੀ ਗੱਲ ਨਹੀਂ, ਮੁੜ ਕੇ ਹੁਣੀ ਗਿਆ ਤੇਰੇ ਅੱਗੇ ਅੱਗੇ, ਹਲੇ ਹਲੇ ਪਾਣੀ ਵੱਢੂਗਾ ਜਾ ਕੇ, 2-2.5 ਘੰਟੇ ਲੱਗਣਗੇ, ਸ਼ਾਮ ਹੀ ਹੋਈ ਅੱਬਲ ਤਾਂ ਉਹਨੂੰ ਆਉਂਦੇ ਨੂੰ। ਟਾਈਮ ਨਹੀਂ ਹੈਗਾ ਤੇ ਰੋਟੀ ਵੀ ਹੁਣ ਖਾ ਕੇ ਵਗ ਗਈ ਇੱਕ ਵਾਰ।
ਤੂੰ ਇੱਕ ਵਾਰੀ ਪੁੱਛ ਲੈ ਨਾ ਭਾਬੀ ਫੋਨ ਕਰਕੇ, ਐਂ ਕਾਹਤੋਂ ਕਰਦੀ ਆ?
ਪੁੱਛ ਕੇ ਲਵਾਂ, ਮੇਰੇ ਕੋਲੋਂ ਤਾਂ ਗਿਆ ਹੁਣ, ਜੇ ਤਾਂ ਹੋਵੇ ਨਾ ਮੇਰੇ ਕੋਲੋਂ ਨਹੀਂ ਗਿਆ ਫਿਰ ਤਾਂ ਮੈਂ ਪੁੱਛਾਂ ਫੋਨ ਲਾ ਕੇ, ਨਹੀਂ ਮੈਨੂੰ ਲੜੂਗਾ ਵੀ ਮਗਰੀ ਫੋਨ ਲਾਤਾ, ਹਲੇ ਹੁਣ ਤਾਂ ਮੈਂ ਘਰੋਂ ਗਿਆਗਾ। ਹੁਣ
ਮੈਂ ਫਿਰ ਬਹਿ ਜਾਂਦੀ ਹਾਂ ਭਾਬੀ, ਮੈਂ ਡੀਕ ਲੈਣੀ ਆਂਗੀ।
ਡੀਕੇ ਕੀ, ਉਹ ਤਾਂ ਹਨੇਰਾ ਕਰੇ ਹੁਆ, ਫਿਰ ਘਰੇ ਵੀ ਨੀ ਤੇਰੇ ਸਰਦਾ ਹੈ, ਹੁਣ ਤੂੰ ਮੁੜਨਾ ਹੁਣ ਆਥਣੇ।
ਭਾਬੀ, ਮੈਂ ਬਹਿ ਜਾਂਦੀ ਆ, 10 ਕੁ ਮਿੰਟ ਡੀਕ ਲੈਣੀ ਆ।
ਜੇ ਤੈਨੂੰ ਕੇਰੀ ਗਿਆ ਤਾਂ ਕਿੰਨੀ ਬਸ਼ਰਮਾ ਕੁੜੇ ਤੂੰ, ਜੇ ਤੈਨੂੰ ਕੇਰੀ ਕਹਤਾ ਵੀ ਨਹੀਂ ਆਉਂਦਾ ਉਹ ਜਾਰ ਦਾ ਗਿਆ, ਕੋਈ ਲੋੜ ਨਹੀਂ ਹੈਗੀ ਰੱਖੜ ਰੁਖੜੀ ਬਣਾਉਣ ਦੀ।
ਭਾਬੀ, ਬੰਨ ਲੈਣ ਦੇ ਰੱਖੜੀ।
ਨਹੀਂ, ਜੋ ਤੈਨੂੰ ਕੇਰੀ ਕਹਤਾ ਸੁਣਦੀ ਨਹੀਂ ਹੈਗੀ, ਲੈ ਕੇਰਾਂ ਕਹੇ ਤੋਂ ਕਦੋਂ ਦੀ ਕਹੀ ਜਾਂਦੀ ਆ ਪਿਆਰ ਨਾਲ।
ਕਿੱਡੀ ਚੰਦਰੀ ਆ ਭਾਬੀ, ਆਏ ਨਹੀਂ ਹੈਗਾ ਵੀ ਰੱਖੜੀ ਬੰਨਣ ਦੇ ਦੇ ਮੈਨੂੰ। ਕੀ ਹੁੰਦਾ ਸੀ ਜੇ ਮੈਂ ਰੱਖੜੀ ਬੰਨ ਲੈਂਦੀ?
ਚੰਦਰੀ ਐ, ਮੈਂ ਤਾਂ ਉਹੀ ਕੰਮ ਕਰਿਆ ਕੁੜੀ ਨਾਲ ਤੂੰ। ਮਸਾਂ ਕੁੜੀ ਰੱਖੜੀ ਬੰਨਣ ਆਈ ਹੋਊਗੀ। ਜਿੰਨਾ ਚਿਰ ਇਹਦੀ ਮਾਂ ਜਿਉਂਦੀ ਤੀ, ਓਨਾ ਚਿਰ ਹੀ ਤੀ ਕੁੜੀ ਦਾ ਤਾਂ। ਕੀ ਗੱਲ ਐ, ਭਰਜਾਈਆਂ ਕਾਹਨੂੰ ਕਿਸੇ ਦੇ ਮਿੱਤ ਹੁੰਦੀਆਂ ਨੇ। ਐਡੀ ਚੰਦਰੀ ਆਈ ਐ, ਕਿਸੇ ਨਾਲ ਵਰਤ ਕੇ ਨਹੀਂ ਰਾਜੀ ਹੈਗੀ, ਕੁੜੀ ਨੂੰ ਤਾਂ ਜਮੀ ਨਹੀਂ ਦੇਖ ਕੇ ਰਾਜੀ ਹੈਗੀ। ਜਵਾਖੜੀ ਚਾਹ ਦੀ ਘੁੱਟ ਵੀ ਨਹੀਂ ਪਿਆਈ ਹੋਣੀ, ਆਈਂ ਮੋੜਤੀ ਵੀ ਤੂੰ ਜਵਾਖੜੀ ਚਾਹ ਪਾਣੀ ਪਿਆ ਘੁੱਟ, ਦਮ ਲੈ ਲੈ, ਗੱਲਾਂ ਬਾਤਾਂ ਕਰ ਉਹਦੇ ਨਾਲ। ਚੱਲ ਆਪਾਂ ਕੀ ਲੈਣਾ, ਜੇ ਮੈਂ ਗਈ ਘਰੇ ਨਹੀਂ ਪਤਾ ਮੇਰੇ ਨਾਲ ਲੜਨ ਬਹਿ ਜੇ, ਉਹਦਾ ਜਦੋਂ ਸੁਭਾਅ ਹੀ ਨਹੀਂ ਹੈਗਾ ਕਿਸੇ ਦਾ।
ਆ ਭਾਈ ਆਉਂਦਾ ਗਾ। ਕਿੱਡੀ ਮਿੱਤ
ਕਿਵੇਂ ਗੁਰਪ੍ਰੀਤ, ਤੂੰ ਮੂੰਹ ਜਿਹਾ ਲੁਕੋ ਕੇ ਆਈ ਜਾਂਦੀ ਆ?
ਨਾ ਵੀਰੇ, ਮੈਨੂੰ ਪਤਾ ਨਹੀਂ ਲੱਗਿਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਆ ਜਾ, ਤੂੰ ਕਿਵੇਂ ਮੁੜ ਗਈ ਹੁਣ?
ਨਾ ਮੈਂ ਵੀਰੇ, ਮੈਨੂੰ ਕਵੇਲਾ ਹੋਈ ਜਾਂਦਾ, ਮੈਂ ਜਾਣਾ ਗਾ।
ਕੋਈ ਨਾ ਕੋਈ ਨਾ, ਆ ਜਾ ਘਰੇ ਆ ਜਾ। ਮੈਨੂੰ ਤਾਂ ਤੂੰ ਡਿੱਕਿਆ ਹੀ ਨਹੀਂ ਹੈਗਾ। ਮੈਂ ਤਾਂ ਅੱਡੇ ਤੱਕ ਗਿਆ ਸੀਗਾ ਦੁਕਾਨਾਂ ਤੇ।
ਉਹੀ ਬਸ ਬਈ, ਮੈਨੂੰ ਆਏ ਸੀ ਵੀ ਚੱਲ ਟਾਈਮ ਲੱਗ ਜੂਗਾ ਤੈਨੂੰ।
ਨਹੀਂ, ਵਿਚਾਰੀ ਦਾ ਭਾਈ ਮੋੜ ਲਿਆ ਕਰਮ ਵਾਲੇ ਨੇ। ਭਾਈਆਂ ਤਾਂ ਫਿਰ ਵੀ ਮੱਚਦਾ ਹੀ ਹੈ।
ਹਾਂ ਮਾਸੀ, ਕਿੱਧਰ ਆ?
ਮੈਂ ਤਾਂ ਇੱਧਰੋਂ ਹੀ ਆਈ ਤੀ ਪੁੱਤ। ਹੋਰ ਠੀਕ ਆ ਹੁਣ ਤਾਂ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਦੁਪਹਿਰੇ ਦੁਪਹਿਰੇ?
ਮੈਂ ਰੱਖੜੀ ਬੰਨਣ ਆਈ ਸੀ ਮੈਂ ਤਾਂ।
ਅੱਛਾ, ਤੂੰ ਮੁੜੀ ਵੀ ਜਾਂਦੀ ਤੀ।
ਉਹੀ ਬਸ ਫਿਰ ਭਾਬੀ ਕਹਿੰਦੀ ਬਾਈ ਨੂੰ ਟਾਈਮ ਲੱਗੂਗਾ।
ਅੱਛਾ,
ਹਾਂ, ਮੈਂ ਤਾਂ ਕਰਕੇ।
ਦੇਖ ਲੈ ਭਾਈ, ਬੜੀ ਚੰਦਰੀ ਹੈ ਤੇਰੇ ਘਰ ਵਾਲੀ। ਕੁੜੀ ਨੂੰ ਤਾਂ ਦੇਖ ਕੇ ਨੀ ਰਾਜੀ ਹੈਗੀ ਜਮੀ।
ਮਾਸੀ, ਉਹਦਾ ਤਾਂ ਸੁਭਾਅ ਹੀ ਆਇਆ, ਆਪਾਂ ਕੀ ਕਰ ਸਕਦੇ ਹਾਂ ਫਿਰ ਹੁਣ।
ਸੁਭਾਅ ਕਿਉਂ ਭਾਈ, ਮਾੜਾ ਮੋਟਾ ਉਹਨੂੰ ਸਮਝਾਇਆ ਕਰ। ਮਾੜਾ ਮੋਟਾ ਘੂਰ ਰੱਖਿਆ ਕਰ, ਫਿਰ ਆਪੇ ਆਪੇ ਲੱਗਣ ਕੁੜੀਆਂ ਨੂੰ ਚਾਹ ਵੀ ਮਾੜੀ ਮੋਟੀ। ਉਹ ਵੀ ਕਿਸੇ ਦੀ ਧੀ ਹੈ, ਜੇ ਉਹਨੂੰ ਕੋਈ ਮੋੜੇ ਫੇਰ।
ਉਹ ਮਾਸੀ, ਉਹਦਾ ਦਿਮਾਗ ਹੀ ਆਇਆ, ਜੇ ਇੰਨਾ ਸੋਚੋ ਫੇਰ ਐਂ ਕਾਹਨੂੰ ਕਰੇ ਭੈਣਾਂ ਨਾਲ ਮੇਰੇ ਨਾਲ।
ਤੂੰ ਨੀ ਕਹਿੰਦਾ ਭਾਈ, ਮਾੜਾ ਮੋਟਾ ਉਹਨੂੰ ਘੂਰਿਆ ਕਰ।
ਚੱਲ ਕੋਈ ਨਾ, ਕਹਾਂਗੇ ਮਾਸੀ, ਸਮਝਾਵਾਂਗੇ ਉਹਨੂੰ।
ਹੋਰ ਸਮਝਾ ਫਿਰ ਮਾੜਾ ਮੋਟਾ ਜਵਾਕੜੀ ਨੂੰ, ਹੁਣ ਦੇਖ ਕੇ ਰਾਜੀ ਨਹੀਂ। ਸਿਖਰ ਦੁਪਹਿਰੇ ਕੁੜੀ ਮੋੜੀ ਆ, ਮੈਂ ਇੱਥੇ ਖੜੀ ਦੇਖੀ ਜਾਂਦੀ।
ਚੱਲ ਕੋਈ ਨਾ, ਮੈਂ ਸਮਝਾਉਂਗਾ ਮਾਸੀ।
ਹੋਰ
ਚੱਲ ਗੁਰਪ੍ਰੀਤ, ਤੂੰ ਚੱਲ ਘਰੇ ਤੇ ਮੈਂ ਦੇਖਦਾ ਕੀ ਕਰਦੀ ਆ ਉਹ ਤੇਰੇ ਨਾਲ।
ਵੀਰੇ, ਤੁਸੀਂ ਆ ਜਾਂਦੇ।
ਨਾ ਨਾ, ਮੈਂ ਦੇਖਦਾ, ਤੂੰ ਚੱਲ ਗਿਆ।
ਫੋਲਕ ਜੇ ਨਾ ਉਧਰ ਸਿੱਟਿਆ ਉਹਨੇ ਪਿਛਲੀ ਸਾਈਡ, ਫਿਰ ਝਾੜੂ ਕੱਢੂ ਇੱਥੋਂ। ਨਾ ਕਿੱਡੀ ਬੇਸ਼ਰਮਾ ਤੂੰ, ਫੇਰ ਆ ਗਈ ਹਲੇ। ਹੁਣ ਤਾਂ ਤੈਨੂੰ ਭੇਜਿਆ ਗਿਆ ਇੰਨਾ ਕੁਛ ਕਹਿ ਕੇ। ਬੀਬੀ ਹੈ ਨਹੀਂ ਉਹ ਘਰੇ, ਨਹੀਂ ਹੈਗਾ, ਹੱਥ ਨੇ ਆਊਗਾ ਉਹ। ਮੈਂ ਤਾਂ ਚੜ ਚੁੜ ਗਈ ਹੁਣੀ ਬੱਸੇ। ਲੈ ਹੁਣ ਬੋਲਦੀ ਨਹੀਂ ਹੈਗੀ, ਕੋਈ ਕੁਛ ਤਾਂ ਬੋਲ।
ਭਾਬੀ ਉਹ
ਉਹ ਕੀ ਗਾਂ ਵੀ ਕੁਛ ਬੋਲ।
ਮੈਂ ਦੱਸਦਾ ਤੈਨੂੰ, ਇਹ ਤੈਨੂੰ ਵਿਚਾਰੀ ਕੀ ਦੱਸੂਗੀ? ਤੈਨੂੰ ਆਏ ਗਏ ਦੀ ਜਮਾ ਕਦਰ ਨਹੀਂ ਹੈਗੀ।
ਲੈ ਮੈਂ ਇਹਨੂੰ ਕੀ ਕਹਿੰਦੀ, ਮੈਂ ਤਾਂ ਕਿਹਾ ਸੀ ਵੀ ਬਹਿ ਜਾ ਚਾਹ ਪਾਣੀ, ਕਹਿੰਦੀ ਨਾ ਮੈਂ ਤਾਂ ਜਾਨੀ ਆ, ਵੀਰਾ ਤਾਂ ਘਰੇ ਨਹੀਂ, ਕਹਿੰਦੀ ਮੈਂ ਤਾਂ ਕੰਮ ਹੱਥ ਨੇ ਕਹਿੰਦੀ।
ਮੈਨੂੰ ਪਤਾ ਲੱਗ ਹੀ ਗਿਆ ਹੁਣ ਤੂੰ ਕਹੇ ਜੀ ਕਦਰ ਕਰਦੀ ਆਏ ਗਏ ਦੀ।
ਲੈ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਬੈਠ ਚਾਹ ਪਾਣੀ ਬਣਾਉਣੇ ਆ, ਤੇ ਇਹ ਕਹਿੰਦੀ ਮੈਂ ਤਾਂ ਜਾਨੀ ਆ, ਕਹਿੰਦੀ ਫਿਰ ਕਹਿੰਦੀ ਜਦੋਂ ਹੈ ਹੀ ਨਹੀਂ ਹੈਗਾ, ਕਹਿੰਦੀ ਭਰਾ ਘਰੇ, ਕਹਿੰਦੀ ਫਿਰ ਮੈਂ ਤਾਂ ਲੇਟ ਹੋ
ਚੱਲ ਵੀਰੇ, ਤੂੰ ਨਾ ਬੋਲ, ਦੇਖੀ ਮੇਰੇ ਖਾਤਰ ਕਾਹਤੋਂ ਕਲੇਸ਼ ਕਰਦੀ ਹੈ।
ਉਹ ਮੈਂ ਸਾਰਾ ਕੁਝ ਜਾਣਦਾਗਾ।
ਜੂਗੀ, ਕਹਿੰਦੀ ਕੰਮ ਧੰਦੇ ਕਰਕੇ।
ਮੇਰੀਆਂ ਭੈਣਾਂ ਨੂੰ ਤਾਂ ਦੇਖ ਕੇ ਰਾਜੀ ਨਹੀਂ ਹੈਗੀ ਤੂੰ।
ਲੈ ਮੈਂ ਤਾਂ ਕੁਛ ਕਹੀ ਨਹੀਂ, ਪੁੱਛਣਾ ਤੇਰੀ ਭੈਣ ਨੂੰ, ਮੂੰਹ ਤੇ ਤਾਂ ਖੜੀ ਆ ਇਹ, ਮੈਂ ਕੁਛ ਕਿਹਾ ਸੀ ਤੈਨੂੰ?
ਇਹ ਬਿਨਾਂ ਕਹੀ ਬਾਗੀ ਰੋਂਦੀ ਜਾਂਦੀ ਸੀ ਵਿਚਾਰੀ। ਇਹ ਤਾਂ ਰਾਹ 'ਚ ਕੁਦਰਤੀ ਮੈਂ ਮਿਲ ਗਿਆ, ਚੱਲ ਮੈਂ ਇਹਨੂੰ ਵਾਪਸ ਲਿਆਇਆ।
ਲੈ ਮੈਨੂੰ ਕੀ ਪਤਾ ਹੁਣ ਇਹ ਕਿਉਂ ਰੋਂਦੀ ਜਾਂਦੀ ਸੀ, ਮੈਂ ਤਾਂ ਕੁਛ ਕਹੀ ਨਹੀਂ ਇਹਨੂੰ, ਰੋਣ ਵਾਲੀ ਕਿਹੜੀ ਗੱਲ ਕਹਿਤੀ ਇਹਨੂੰ ਨਹੀਂ।
ਫਿਰ ਬੰਦੇ ਨੂੰ ਅੰਦਰ ਬਿਠਾਉਂਦੇ ਆ, ਚਾਹ ਪਾਣੀ ਦਾ ਨਾਂ ਲੈਂਦੇ ਆ।
ਨਾ ਵੀਰੇ, ਭਾਬੀ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਮੈਂ ਤਾਂ ਕੰਮ ਸੀ, ਮੈਂ ਤਾਂ ਤਾਂ ਕਰਕੇ ਵਗ ਗਈ।
ਚੱਲ ਕੋਈ ਨਾ, ਤੂੰ ਅੰਦਰ ਆ ਜਾ ਭੈਣੇ। ਲੈ ਪਾਣੀ ਲਿਆ ਕੇ ਦੇ ਭੈਣ ਨੂੰ, ਗਰਮੀ ਚ ਆਈ ਆ।
ਬਹਿ ਜਾ ਭੈਣੇ ਇੱਥੇ। ਚੱਲ ਹੋਰ ਸੁਣਾ ਭੈਣੇ, ਘਰ ਪਰਿਵਾਰ ਠੀਕ ਹੈ ਤੇਰਾ?
ਹਾਂ ਵੀਰੇ, ਸਾਰੇ ਠੀਕ ਸੀ ਵਧੀਆ।
ਹੋਰ ਬਾਈ ਠੀਕ ਹੈ?
ਹਾਂ ਠੀਕ ਹੈ, ਵਧੀਆ।
ਲਓ ਪਾਣੀ।
ਆਏ ਗਏ ਦੀ ਕਦਰ ਕਰਦੇ ਹੁੰਦੇ ਆ।
ਮੈਂ ਤਾਂ ਉਦੋਂ ਪੋਚੇ ਲਾਈ ਨੇ, ਮੈਂ ਤਾਂ ਇਹ ਕਹਿੰਦੀ, ਮੈਂ ਕਿਹਾ ਵੀ ਮੈਂ ਦੀਦੀ ਪੋਚੇ ਲਾਈ ਨੇ, ਚਲ ਤੁਸੀਂ ਇੱਥੇ ਖੜ ਜਾਓ ਤੇ ਬੀਬੀ ਦਾ ਤੇਰਾ ਘਰੇ ਨਹੀਂ ਹੈਗਾ, ਖੇਤ ਗਿਆ ਹੋਇਆ ਹੈਗਾ। ਇਹ ਤਾਂ ਉਹਦੀ ਚੱਲ ਗਈ, ਕਹਿੰਦੀ ਮੈਂ ਤਾਂ ਜਾਂਦੀ ਹੈਗੀ, ਮੈਂ ਤਾਂ ਹੱਥ ਨੇ ਕੰਮ ਬਥੇਰੇ ਨੇ, ਕਹਿੰਦੀ ਘਰੇ ਕੰਮ ਛੱਡ ਕੇ ਆਈ ਹਾਂ। ਫਿਰ ਮੈਂ ਇਹਨੂੰ ਕੀ ਕਹਿੰਦੀ ਅੱਗੋਂ ਹੁਣ? ਮੈਂ ਤਾਂ ਕੁਛ ਕਹੀ ਨਹੀਂ ਹੈਗਾ, ਰੋਣ ਵਾਲੀ ਤੇ ਕਿਹੜੀ ਗੱਲ ਸੀ।
ਹੋਰ ਭੈਣੇ, ਐਤਕੀ ਤੂੰ ਬਾਹਲੀ ਲੇਟ ਹੋ ਗਈ।
ਬਸ ਵੀਰੇ, ਉਹੀ ਕੰਮਾਂ ਧੰਦਿਆਂ ਚ ਬਸ ਟਾਈਮ ਨਹੀਂ ਸੀ ਇਹਨਾਂ ਨੂੰ।
ਅੱਛਾ, ਬਾਈ ਨਹੀਂ ਆਇਆ ਹੈਗਾ ਫਿਰ?
ਫਿਰ ਉਹ ਖੇਤ ਕੰਮ ਸੀ ਥੋੜਾ ਜਿਹਾ, ਅੱਜ ਉੱਧਰ ਵਗ ਗਿਆ।
ਚਲੋ ਤੂੰ ਤਾਂ ਲੇਟ ਹੋ ਗਈ ਆ। ਦੇਖਾ, ਉਹ ਤਾਈ ਦੀਆਂ ਕੁੜੀਆਂ ਤਾਂ ਬੰਨ ਗਈਆਂ ਰੱਖੜੀ ਮੇਰੇ।
ਅੱਛਾ ਚੱਲ ਵਧੀਆ, ਉਹਨਾਂ ਦੇ ਵੀਰੇ ਫਿਰ ਵਿਹਲੇ ਸਰਦਾ ਗਾ, ਵਿਹਲੇ ਹੁੰਦੇ ਆ ਉਹਨਾਂ ਦੇ ਘਰ ਵਾਲੇ, ਤਾਂ ਕਰਕੇ ਆ ਜਾਂਦੇ ਨੇ।
ਹਾਂ। ਹੂੰ ਹੂੰ।
ਸਾਡੇ ਠੇਕੇ ਤੇ ਲੈ ਰੱਖੀ ਆ ਜ਼ਮੀਨ, ਉਹਦੇ ਕਰਕੇ ਕੰਮ ਵਾਲਾ ਰਹਿੰਦਾ।
ਚੱਲ ਇੰਨੀ ਬਹੁਤ ਆ ਭੈਣੇ, ਤੂੰ ਆ ਗਈ ਟਾਈਮ ਨਾਲ। ਲੇਟ ਫੇਟ ਤਾਂ ਹੋ ਹੀ ਜਾਂਦਾ ਬੰਦਾ, ਕੋਈ ਗੱਲ ਨਹੀਂ।
ਹਾਂ ਵੀਰੇ, ਮੈਂ ਵੀ ਬੰਨ ਹੀ ਦਿੰਦੀ ਆ ਰੱਖੜੀ।
ਹਾਂ, ਬੰਨ ਦੇ।
ਭਾਬੀ, ਆ ਪਲੇਟ 'ਚ ਪਾ ਕੇ ਲਿਆ ਦੋ।
ਲੈ।
ਰੱਬ ਮੇਰੇ ਵੀਰ ਨੂੰ ਨਾ ਹਮੇਸ਼ਾ ਖੁਸ਼ ਰੱਖੇ।
ਤੈਨੂੰ ਵੀ ਖੁਸ਼ ਰੱਖੇ ਰੱਬ।
ਲੈ 500 ਦੇਣ ਦੀ ਕੀ ਲੋੜ ਸੀ ਕਿ 100 ਰੁਪਇਆ ਦਿੰਦੇ।
ਵੀਰੇ, 500 ਰੁਪਏ।
ਹੁਣ ਤਾਂ ਸਾਰਾ ਸਮਾਨ ਦੇ ਕੇ ਆਏ, ਹਾਲੇ ਮਹੀਨਾ ਨਹੀਂ ਹੋਇਆ ਉਹ ਗੱਲ ਨੂੰ, ਮਹੀਨਾ ਕੀ 15 ਦਿਨ ਵੀ ਨਹੀਂ ਹੋਏ ਹੋਣੇ।
ਤੂੰ ਆ ਫੜ ਭੈਣੇ।
ਵੀਰੇ, ਥੋੜੇ ਦੇ ਦਿਓ।
ਕੋਈ ਗੱਲ ਨਹੀਂ।
ਤੂੰ ਕੋ ਥੋੜੇ ਕਹਿਣੇ, ਤੂੰ ਤਾਂ ਕਹਿ ਵੀ ਵਧੀਆ ਦੇ ਤੇ।
ਮੇਰੀ ਗੱਲ ਸੁਣ ਲੈ, ਇਹਨਾਂ ਕਰਕੇ ਹੀ ਆਪਣਾ ਘਰ ਚੱਲਦਾ ਗਾ। ਜਿੰਨਾ ਆਪਾਂ ਕੁੜੀਆਂ ਨੂੰ ਦੇਵਾਂਗੇ, ਰੱਬ ਉਨਾ ਹੀ ਆਪਾਂ ਨੂੰ ਵੱਧ ਦਿੰਦਾ ਗਾ।
ਫਿਰ ਕਹੀ ਦਿੰਦੇ ਵੀ ਹੁਣ ਸਾਰਾ ਸਮਾਨ ਦੇਈ ਆਏ ਸੀ, ਹੁਣ 100 ਰੁਪਇਆ ਦੇ ਦਿੰਦਾ।
ਫੇਰ ਕੀ ਹੋਗਾ ਜੇ 500 ਦੇਤਾ?
ਆਪਣਾ ਵੀ ਘਰ ਆ, ਆਪਣੀ ਵੀ ਕਬੀਲਦਾਰੀ ਹੈ, ਕੁੜੀਆਂ ਨੇ, ਉਹਨਾਂ ਬਾਰੇ ਨਹੀਂ ਸੋਚਣਾ ਹੈਗਾ। ਐਂ ਤਾਂ ਫਿਰ ਐਂ ਤਾਂ ਟਾਈ ਹੋਈ ਜਾਵਾਂਗੇ।
ਉਹਨਾਂ ਦੇ ਕਰਮ ਉਹਨਾਂ ਨਾਲ ਨੇ, ਇਹਨਾਂ ਦੇ ਕਰਮ ਇਹਨਾਂ ਨਾਲ ਨੇ।
ਕੁੜੀਆਂ ਤਾਂ ਆਪਦੇ ਘਰ ਦੀ ਸੁੱਖ ਭਾਲਦੀਆਂ ਹੁੰਦੀਆਂ ਨੇ।
ਆਹੋ ਠੀਕ ਆ।
ਹਾਂ, ਹੁਣ ਤੂੰ ਇਹਦੇ ਨਾਲ ਐਂ ਕਰੀ ਜਾਂਦੀ ਆ, ਜੇ ਆਪਣੀਆਂ ਕੁੜੀਆਂ ਨੂੰ ਗਾਹਾਂ ਇਹੋ ਜਿਹੀਆਂ ਭਰਜਾਈਆਂ ਮਿਲ ਗਈਆਂ, ਉਹ ਇਹੋ ਜਿਹਾ ਵਿਵਹਾਰ ਕਰਨਗੀਆਂ, ਆਪਾਂ ਨੂੰ ਚੰਗਾ ਲੱਗੂਗਾ?
ਲੈ ਬਹਿ ਜਾ ਭਾਬੀ, ਤੇਰੇ ਵੀ ਬੰਨ ਦਿੰਦੀ ਆ ਮੈਂ ਰੱਖੜੀ।
ਨਾ ਨਾ ਬਸ, ਮੈਂ ਤਾਂ ਅੱਗੇ ਚੂੜੀਆਂ ਚਾੜੀਆਂ ਪਾ
ਇਹ ਕਾਹਨੂੰ ਬਣਾਉਂਦੀ, ਇਹਨੂੰ ਐਂ ਪੈਸੇ ਦੇਣੇ ਪੈਣਗੇ।
ਮੈਂ ਤਾਂ ਊਂ ਹੀ ਨਹੀਂ ਬਣਾਉਂਦੀ, ਮੈਂ ਕਦੇ ਬਣਾਈ ਨਹੀਂ ਹੈਗੀ ਨਾ ਮੈਂ ਤਾਂ
ਬਣਾ ਲੈਂਦੀ ਭਾਬੀ ਰੱਖੜੀ।
ਨਾ ਨਾ, ਮੈਂ ਤਾਂ ਕਦੇ ਬਣਾਈ ਨਹੀਂ ਹੈਗੀ, ਬਸ ਰਹਿਣ ਦੇ, ਆਪਦੇ ਭਰਾ ਦੇ ਮੰਨਤੀ ਨਾ ਬਹੁਤ ਆ।
ਚੱਲ ਰਹਿਣ ਦੇ ਭੈਣੇ, ਤੂੰ ਮੇਰੇ ਬੰਨ ਤੇ ਬਹੁਤ ਆ।
ਭਾਬੀ ਬਣਾ ਲੈਂਦੀ।
ਨਾ ਨਾ ਬਸ।
ਚੱਲ ਭੈਣੇ, ਤੂੰ ਦਿਲ ਤੇ ਨਾ ਲਾ ਗੱਲ, ਉਹਦਾ ਸੁਭਾਅ ਹੀ ਇਹੋ ਜਿਹਾ ਗਾ।
ਨਾ ਲੈ ਵੀਰੇ, ਮੈਨੂੰ ਵੀ ਕਵੇਲਾ ਹੁੰਦਾ, ਮੈਂ ਫਿਰ ਜਾਨੀ ਆ ਹੁਣ।
ਕੋਈ ਨਾ ਭੈਣੇ, ਮੈਂ ਛੱਡਿਆ ਤੈਨੂੰ ਅੱਡੇ ਤੱਕ। ਗੁਰਪ੍ਰੀਤ,
ਹਾਂਜੀ।
ਐਂ ਕਰ, ਭੈਣ ਨੂੰ ਸੂਟ ਲਿਆ ਕੇ ਦੇ।
ਵੀਰੇ, ਸੂਟ ਨੂੰ ਕੀ ਹੈ, ਪੈਸੇ ਦੇ
ਨਾ ਨਾ, ਕੋਈ ਨਾ ਭੈਣੇ, ਸੂਟ ਲੈ ਕੇ ਜਾਈਂ ਤੂੰ।
ਵੀਰੇ, ਜਿੰਨਾ ਚਿਰ ਮੰਮੀ ਸੀ ਆਪਣਾ ਘਰ 'ਚ ਸਾਰੇ 'ਚ ਰੌਣਕ ਰਹਿੰਦੀ ਸੀ, ਨਾਲੇ ਮੇਰਾ ਆਈ ਦਾ ਇੰਨਾ ਚਾਅ ਕਰਦੀ ਸੀ। ਮੰਮੀ ਤੋਂ ਬਿਨਾਂ ਤਾਂ ਮੇਰਾ ਇੱਥੇ ਆਉਣ ਨੂੰ ਜੀਅ ਨਹੀਂ ਕਰਦਾ ਜਮੀ ਵੀ।
ਐਂ ਕਾਹਤੋਂ ਕਹਿਣੀ ਆ ਭੈਣੇ? ਚੱਲ ਜਿਹੜਾ ਜੀ ਵਗ ਗਿਆ, ਉਹਨੂੰ ਆਪਾਂ ਵਾਪਸ ਤਾਂ ਨਹੀਂ ਲਿਆ ਸਕਦੇ ਹੁਣ। ਇਹ ਵੀ ਹੁਣ ਤੇ ਇਹ ਪਹਿਲਾਂ ਵਾਂਗੂ ਹੀ ਆਇਆ ਕਰ ਤੂੰ। ਜੇ ਮੰਮੀ ਨਹੀਂ ਹੈਗੀ, ਅਸੀਂ ਤਾਂ ਹੈਗੇ ਆ, ਮੈਂ ਤਾਂ ਹੈਗਾ ਗਾ।
ਵੀਰੇ, ਤੁਹਾਡੇ ਕਰਕੇ ਹੀ ਆ ਜਾਂਦੀ ਹਾਂ ਮੈਂ, ਨਹੀਂ ਤਾਂ ਮੇਰਾ ਜਮਾਂ ਜੀਅ ਨਹੀਂ ਕਰਦਾ ਇੱਥੇ।
ਤੇਰਾ ਹੱਕ ਬਣਦਾ ਭੈਣੇ, ਤੇਰਾ ਘਰ ਹੈ ਇਹ, ਤੂੰ ਜਦੋਂ ਮਰਜ਼ੀ ਆ। ਆ ਪਾ ਲੈ ਬੈਗ 'ਚ ਭੈਣੇ ਤੂੰ ਸੂਟ।
ਆ ਲੈ ਲਓ ਵੀਰੇ। ਲੈ ਵੀਰੇ, ਮੈਂ ਤਾਂ ਜਾਂਦੀ ਹਾਂ।
ਰਹਿੰਦੀ ਭੈਣੇ ਅੱਜ ਤੂੰ?
ਨਾ ਵੀਰੇ, ਸਰਦਾ ਨਹੀਂ ਫਿਰ, ਘਰੇ ਨਹੀਂ ਸਰਦਾ ਹੈਗਾ, ਫਿਰ ਰੋਟੀ ਦਾ ਔਖਾ ਹੋ ਜਾਂਦਾ ਮਗਰ।
ਹਾਂ, ਪਰ ਬਾਈ ਦੀ ਰੋਟੀ ਦਾ ਔਖਾ ਹੋ ਜਾਂਦਾ।
ਚਲੋ ਫਿਰ ਜਾਣ ਦੇ ਨੂੰ, ਕਵੇਲਾ ਹੋਈ ਜਾਂਦਾ, ਘਰੇ ਵੀ ਨਹੀਂ ਸਰਦੇ ਇਹਨਾਂ ਦੇ।
ਤੈਨੂੰ ਤਾਂ ਆਇਆ ਵੀ ਕਦੋਂ ਵਗ ਜੇ ਇਹ।
ਲੈ ਮੈਂ ਤਾਂ ਇਹਦੇ ਮਾਰੀ ਕਹਿੰਦੀ ਵੀ ਹਨੇਰਾ ਹੋ ਜੂ ਕੰਮ ਧੰਦੇ ਨੂੰ, ਵੀ ਚਲ ਬੱਸ ਵੀ ਕਈ ਵਾਰ ਆਉਂਦੀ ਨਹੀਂ ਨਾ, ਮਿਸ ਹੋ ਜਾਂਦੀ ਹੈ, ਵੀ ਚਲ ਟਾਈਮ ਨਾਲ ਚੱਲ ਜੂਗੀ ਘਰੇ।
ਤੂੰ ਆਪਦਾ ਵਿਵਹਾਰ ਜਿਹਾ ਸੁਧਾਰ ਲਾ।
ਲੈ ਪੈਸੇ ਤੁਸੀਂ 500 ਰੁਪਏ ਦਿੱਤਾ, ਸੂਟ ਇੰਨਾ ਸੋਹਣਾ ਸੂਟ ਦਿੱਤਾ, ਹੋਰ ਕੀ ਸੁਧਾਰਨਾ?
ਬੁਲਾਉਂਦੀ ਨਹੀਂ ਹੈਗੀ ਤੂੰ ਚੰਗੀ ਤਰ੍ਹਾਂ ਭੈਣ ਨੂੰ।
ਬੁਲਾਉਣ ਵਾਲਾ ਕੀ ਮਗਰ ਰਹਿ ਗਿਆ? ਸੂਟ ਦਿੱਤਾ, ਪੈਸੇ ਦਿੱਤੇ, ਵਧੀਆ ਚਾਹ ਪਾਣੀ ਪਿਆਇਆ।
ਚਲ ਭਾਬੀ, ਕੁੜੀਆਂ ਨੂੰ ਬੁਲਾ ਦਿੰਦੀ ਮਾੜਾ ਜਿਹਾ।
ਨਾ ਕੁੜੀਆਂ ਤੋਂ ਕੀ ਕਰਾਉਣਾ, ਤੂੰ ਸੁੱਤੀਆਂ ਪਈਆਂ ਨੇ।
ਉਹ ਯਾਰ ਟੀਵੀ ਤਾਂ ਦੇਖੀ ਜਾਂਦੀਆਂ ਨੇ, ਬੁਲਾ ਦੇ ਨਾ ਤੂੰ ਉਹਨਾਂ ਨੂੰ।
ਕਰਾਉਣਾ ਕੀ ਆ ਉਹਨਾਂ ਤੋਂ?
ਫਿਰ ਮਿਲ ਲੈਣਗੀਆਂ, ਭੂਆ ਜਾਂਦੀ ਹੈ ਜੇ ਉਹਨਾਂ ਦੀ।
ਆ ਜਾਓ, ਭੂਆ ਬੁਲਾਈ ਜਾਂਦੀ ਤੁਹਾਡੀ। ਭੂਆ ਨੂੰ ਮਿਲ ਲਓ।
ਲੈ ਪੁੱਤ ਪੈਸੇ।
ਪੈਸਿਆਂ ਨੂੰ ਕੀ ਹੋਇਆ ਭੈਣੇ?
ਕੋਈ ਨਾ ਵੀਰੇ, ਫਿਰ ਕੀ ਹੋ ਗਿਆ।
ਕੋਈ ਨਾ ਵੀਰੇ, ਫੇਰ ਕੀ ਹੋ ਗਿਆ, ਨਿਆਣੀਆਂ ਨੇ ਚੀਜ਼ ਲੈ ਲੈਣਗੀਆਂ।
ਨਾ ਭੈਣੇ, ਕੁੜੀਆਂ ਨੂੰ ਤਾਂ ਪੈਸੇ ਦਿੰਦੇ ਹੁੰਦੇ ਆ, ਲੈਂਦੇ ਥੋੜੀ ਹੁੰਦੇ ਆ ਕੁੜੀਆਂ ਤੋਂ ਪੈਸੇ।
ਕੋਈ ਨਾ ਵੀਰੇ, ਫਿਰ ਇਹ ਵੀ ਮੇਰੀਆਂ ਧੀਆਂ ਵਰਗੀ ਨੇ, ਮੈਂ ਕਿਹੜਾ ਇਹਨਾਂ ਨਾਲ ਕਦੇ ਫਰਕ ਰੱਖਿਆ ਗਾ।
ਸਿੱਖ ਲੈ ਕੁਛ।
ਕੀ ਸਿੱਖਿਆ ਫਿਰ? ਇਹ ਭਤੀਜੇ ਨੇ ਤੇ ਫਿਰ ਕੀ ਹੋ ਗਏ, ਪੈਸੇ ਦੇ ਸਾਰੇ ਦੇ ਕੇ ਆਂਦੇ ਨੇ ਕਿ ਇਕਲੌਤੀ ਦੇ ਕੇ ਗਈ ਹੈ।
ਗਾਹਾਂ ਭਰਜਾਈਆਂ ਵੀ ਫਿਰ ਨਣਦਾਂ ਦਾ ਬਹੁਤ ਕਰਦੀਆਂ ਹੁੰਦੀਆਂ ਨੇ।
ਕਰਦੀ ਆ, ਮੈਂ ਵੀ ਕਰਦੀ ਆ, ਇੰਨਾ ਸੋਹਣਾ ਸੂਟ ਦਿੱਤਾ। ਮੇਰਾ ਮੁੰਡਾ ਵੀ ਰਹਿ ਗਿਆ।
ਸ਼ਾਬਾਸ਼ ਏ ਤੇਰੇ, ਪੈਸੇ ਲੈਣ ਵਾਸਤੇ ਤਾਂ ਮੁੰਡਾ ਵੀ ਗਿਣਾਤਾ ਤੂੰ ਹੈ।
ਮੈਂ ਪੈਸੇ ਲੈਣ ਦੀ ਗੱਲ ਕੀਤੀ ਹੈ? ਮੈਂ ਰੱਖੜੀ ਦੀ ਗੱਲ ਕੀਤੀ ਹੈ ਵੀ ਰੱਖੜੀ ਨਹੀਂ ਬੰਨੀ ਹੈਗੀ ਉਹਦੇ।
ਰੱਖੜੀ ਦਾ ਮੈਨੂੰ ਪਤਾ ਹੀ ਹੈ ਕਿਹੜੀ ਰੱਖੜੀ ਦੀ ਗੱਲ ਕਰਦੀ ਹੈ ਤੂੰ। ਰੱਖੜੀ ਤਾਂ ਭੈਣ ਨੇ ਪਹਿਲਾਂ ਹੀ ਰੱਖਤੀ ਸੀਗੀ ਉਹਦੇ ਹਿੱਸੇ ਦੀ।
ਕਿੱਥੇ ਰੱਖਦੀ? ਮੈਨੂੰ ਤਾਂ ਦਿਸਦੀ ਨਹੀਂ ਕਿਤੇ, ਕਿੱਥੇ ਰੱਖਤੀ ਕਿ ਬੈਗ 'ਚ ਹੀ ਪਾਲੀ ਵਾਪਸ?
ਉਹ ਥਾਲੀ 'ਚ ਰੱਖੀ ਹੈ ਗੁਰਫਤਿਹ ਦੀ ਰੱਖੜੀ।
ਨਾ ਭਾਬੀ, ਪਲੇਟ 'ਚ ਰੱਖਤੀ ਸੀ ਮੈਂ।
ਫਿਰ ਮੈਂ ਤਾਂ ਧਿਆਨ ਨਹੀਂ ਦਿੱਤਾ ਹੈਗਾ ਪਲੇਟ 'ਚ, ਮੈਂ ਤਾਂ ਹੀ ਚੱਕ ਕੇ ਰੱਖੀ ਰਸੋਈ 'ਚ।
ਰਸੋਈ 'ਚ ਦੇਖ ਲੈ ਜਾ ਕੇ, ਰੱਖੜੀ ਪਈ ਆ ਗੁਰਫਤਿਹ ਦੀ ਉਹਦੇ ਵਿੱਚ ਰੱਖੀ ਹੋਈ।
ਪਈ ਹੋਣੀ ਚੱਲ।
ਚੱਲ ਵੀਰੇ, ਤੁਸੀਂ ਲੜੋ ਨਾ, ਮੈਂ ਜਾਣੀ ਹੈਗੀ।
ਲੜੋ ਕਿਉਂ ਨਾ, ਲੜਾ ਤਾਂ ਦਿੱਤਾ ਹੁਣ, ਹਾਲੇ ਕਸਰ ਰਹੀ ਕੋਈ।
ਚੱਲ ਮੈਂ ਛੱਡਣਾ ਭੈਣੇ ਤੈਨੂੰ ਉੱਥੇ ਤੱਕ।
ਬੜੀ ਖੁਸ਼ ਹੋ ਗਈ ਨੂੰ ਅੱਜ ਤਾਂ।
ਖੁਸ਼ ਹੋਵਾਂ ਨਾ?
ਕਿਆ?
ਆਹ ਦੇਖੋ ਸੂਟ।
ਅੱਛਾ, ਕਿਹਨੇ ਦਿੱਤਾ ਤੈਨੂੰ ਇਹ?
ਮੇਰੀ ਭਰਜਾਈ ਨੇ ਦਿੱਤਾ।
ਅੱਛਾ।
ਆ ਮੇਰੇ ਭਾਈ ਨੇ 500 ਰੁਪਈਆ ਦਿੱਤਾ।
ਬੜਾ ਐਤਕੀ ਤਾਂ ਨਿੱਤਰ ਗਈ ਤੇਰੀ ਭਰਜਾਈ।
ਤੁਸੀਂ ਤਾਂ ਕਹਿੰਦੇ ਸੀ ਤੇਰੀ ਭਰਜਾਈ ਉੱਥੇ ਗਈ ਨੇ ਤੈਨੂੰ ਬੁਲਾਉਣਾ ਹੀ ਨਹੀਂ ਹੈਗਾ।
ਅੱਛਾ।
ਮੈਨੂੰ ਮੇਰੀ ਭਰਜਾਈ ਨੇ ਇੰਨਾ ਪਿਆਰ ਦਿੱਤਾ ਉੱਥੇ ਗਈ ਨੂੰ, ਦੇਖ ਲੈ।
ਵਧੀਆ ਗੱਲ ਹੈ, ਮੇਰਾ ਵੀ ਫਿਰ ਤੇਰੇ ਨਾਲ ਜਾਣ ਨੂੰ ਜੀਅ ਕਰੂਗਾ। ਮੈਂ ਤਾਂ ਤਾਂ ਹੀ ਨਹੀਂ ਗਿਆ ਸੀ ਫਿਰ ਜਦੋਂ ਤੇਰੀ ਭਰਜਾਈ ਨਹੀਂ ਤੈਨੂੰ ਜਰਦੀ ਹੈਗੀ। ਵਧੀਆ, ਤੂੰ ਐਂ ਖੁਸ਼ ਰਹੇ, ਮੇਰਾ ਵੀ ਜੀਅ ਜਾ ਕਰੇ ਉੱਥੇ ਜਾਣ ਨੂੰ।
ਤੁਸੀਂ ਤਾਂ ਉਹੀ ਗੱਲ ਦਿਲ ਤੇ ਲਾ ਜਾਂਦੇ ਹੋ। ਉਹ ਤਾਂ ਕਈ ਵਾਰ ਉਹੀ ਕਿਸੇ ਗੱਲ ਦਾ ਮਾੜਾ ਮੋਟਾ ਗੁੱਸਾ ਹੋ ਜਾਂਦਾ, ਚੱਲ ਉਹਦੇ ਦਿਲ 'ਚ ਉਹਦੇ ਉਹਨੂੰ ਐਂ ਲੱਗਿਆ ਹੋਊ, ਕਿਸੇ ਗੱਲ ਤੋਂ ਬੁਰਾ ਲੱਗਿਆ ਹੋਊਗਾ, ਤਾਂ ਕਰਕੇ ਨਹੀਂ ਬੁਲਾਇਆ ਹੋਣਾ ਚੱਜ ਨਾਲ। ਐਂ ਤਾਂ ਨਹੀਂ ਵੀ ਮੇਰੀ ਭਰਜਾਈ ਦਿਲ ਦੀ ਤਾਂ ਨਹੀਂ ਮਾੜੀ ਹੈਗੀ।
ਨਾ ਨਾ, ਇੰਨਾ ਖੁਸ਼ ਹੋ ਕੇ ਕਿਤੇ ਤੂੰ ਮੁੜੀ ਨਹੀਂ ਨਾ ਉੱਥੋਂ। ਮੈਂ ਤਾਂ ਤੂੰ ਹਰ ਵਾਰ ਢਿੱਲਾ ਜਿਹਾ ਮੂੰਹ ਕਰਕੇ ਆਉਣੀ ਆ, ਐਤਕੀ ਖੁਸ਼ ਆ, ਮੇਰਾ ਵੀ ਜੀਅ ਕਰਦਾ ਵੀ ਉੱਥੋਂ ਤੂੰ ਖੁਸ਼ ਹੋ ਕੇ ਆਈ।
ਐਂ ਤਾਂ ਜੀ ਤੁਹਾਨੂੰ ਫਿਰ ਪਤਾ ਹੀ ਆ, ਹੁਣ ਜਿੰਨਾ ਚਿਰ ਮਾਂ-ਬਾਪ ਹੁੰਦਾ ਉਨਾ ਚਿਰ ਹੀ ਪੇਕੇ ਹੁੰਦੇ ਨੇ।
ਹਾਂ ਚੱਲ ਵਧੀਆ ਗੱਲ ਹੈ, ਤੂੰ ਗਈ ਆ, ਤੇਰੀ ਭਰਜਾਈ ਨੇ ਵਧੀਆ ਕਰਿਆ ਚੱਲ।
ਚਲ ਤੁਸੀਂ ਬਹਿ ਜਾਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ।
ਇਹਨਾਂ ਨੂੰ ਕੀ ਪਤਾ ਵੀ ਮੇਰੀ ਭਰਜਾਈ ਨੇ ਉੱਥੇ ਮੇਰੇ ਗਈ ਨਾਲ ਕੀ ਕੁਛ ਕੀਤਾ।
ਪਹੁੰਚ ਗਈ ਹੋਣੀ ਮਹਾਰਾਣੀ, ਹੁਣ ਤਾਂ ਬਥੇਰੀ ਖੁਸ਼ ਹੋਣੀ ਲੜਾਈ ਪਵਾ ਕੇ ਘਰੇ। ਜਦੋਂ ਵੀ ਆਉਂਦੀ ਹੈ ਨਾ, ਸਾਡਾ ਕਲੇਸ਼ ਪਵਾ ਕੇ ਹੀ ਜਾਂਦੀ ਹੈ। ਇਹਨੂੰ ਤਾਂ ਮੈਂ ਦਿੰਦੀ ਆ ਪਤਾ। ਚੱਕਦੀ ਨਹੀਂ ਹੈਗੀ ਫੋਨ, ਕਦੋਂ ਦੀ ਰਿੰਗ ਵੱਜੀ ਜਾਂਦੀ ਹੈ।
ਕਿਹਦਾ ਫੋਨ ਆ ਗਿਆ? ਤਾਂ ਇਹਦੇ ਭਰਜਾਈ ਦਾ ਫੋਨ ਆ।
ਨਾ ਹੁਣ ਤੇਰੇ ਪੈ ਗਈ ਕਾਲਜ ਠੰਡ, ਸਾਡੇ ਦੋਨਾਂ ਜੀਆਂ ਦੀ ਲੜਾਈ ਪਵਾ ਕੇ। ਜਦੋਂ ਵੀ ਆਉਣੀ ਆ ਘਰੇ ਕਲੇਸ਼ ਪਵਾ ਕੇ ਜਾਂਦੀ ਆ। ਕਿੰਨਾ ਤੈਨੂੰ ਕਿਹਾ ਸੀਗਾ ਵੀ ਰੱਖੜੀ ਨਹੀਂ ਬਣਾਉਂਦੇ, ਨਹੀਂ ਬਣਾਉਂਦੇ, ਹਟੀ ਨੀ। ਫਿਰ ਵੀ ਪਤਾ ਨੀ ਉਹਨੂੰ ਕਿੱਥੋਂ ਉਹਨੂੰ ਮਿਲ ਗਿਆ ਰਾਹ 'ਚ ਮੁੜੀ। ਇੰਨੀ ਬੇਸ਼ਰਮ, ਤੇਰੇ ਵਰਗੀ ਬੇਸ਼ਰਮ ਨਹੀਂ ਮੈਂ ਦੇਖਣੀ ਹੈਗੀ। ਉਹਨੂੰ ਲਈ ਆਉਂਦੀ ਸੀ ਕਿ ਉਹਨੂੰ ਨਾ ਚੁਗਲੀਆਂ ਲਾਦੀ ਵੀ ਹਾਂ ਮੈਨੂੰ ਮੋੜਤਾ ਇੱਥੋਂ ਰਾਹ 'ਚ ਹੀ ਮੋੜਤਾ, ਤੂੰ ਚਾਹ ਪਾਣੀ ਨੀ ਪੁੱਛਿਆ ਹੈਗਾ। ਉਹ ਮੈਨੂੰ ਅੱਗੋਂ ਕਹੀ ਗਿਆ। ਮੈਂ ਤੈਨੂੰ ਇੱਕ ਵਾਰ ਕਹਿਤਾ ਸੀ ਵੀ ਹੁਣ ਤਾਂ ਤੈਨੂੰ ਹਲੇ ਮਹੀਨਾ 15 ਦਿਨ ਵੀ ਹੋਏ ਹੋਣੇ ਤੈਨੂੰ ਸੰਧਾਰਾ ਫੜਾ ਕੇ ਗਿਆ ਨੂੰ, ਸਾਰਾ ਸਮਾਨ ਫੜਾਇਆ, ਪੈਸੇ ਲੈਣ ਦੀ ਵਾਰੀ ਤੂੰ ਫੇਰ ਆ ਗਈ। 500 ਰੁਪਇਆ ਦਿੱਤਾ ਤੈਨੂੰ ਉਹਨੇ, ਸੂਟ ਇੰਨਾ ਸੋਹਣਾ ਲੈ ਗਈ। ਇੱਕ ਵਾਰੀ ਨਹੀਂ ਕਿਹਾ, ਬਸ ਮਾੜਾ ਜਿਹਾ ਕਿਹਾ ਵੀ ਨਾ ਵੀ ਲੈ ਲਈ। ਤੂੰ ਐ ਥੋੜੀ ਕਹਿਣਾ ਸੀ ਵੀ ਨਾ ਵੀ ਬਈ ਤੇਰੇ ਵੀ ਚੱਲ ਘਰ ਦੀ ਕਬੀਲਦਾਰੀ ਹੈ ਹਨਾ, ਕੁੜੀਆਂ ਨੇ ਤੇਰੇ 100 ਪੈਸੇ ਟਕੇ ਦੀ ਲੋੜ ਪੈਂਦੀ, ਕੋਈ ਨਾ ਮੈਨੂੰ ਘੱਟ ਦੇ ਦੇ। ਜੇ ਤੂੰ ਇੰਨਾ ਹੋਵੇ ਨਾ ਤੂੰ ਆਉਂਦੀ ਨਾ ਰੱਖੜੀ ਬੰਨਣ। ਆ ਗਈ ਮੂੰਹ ਚੱਕ ਕੇ।
ਆ ਲਓ ਜੀ ਚਾਹ।
ਧਰ ਲਾ ਕੋਈ ਨੀ। ਤੂੰ ਬੜਾ ਖੁਸ਼ ਹੋ ਕੇ ਆਈ ਪਿੰਡ ਤੋਂ।
ਹੋਰ ਜੀ, ਖੁਸ਼ ਹੋਣਾ ਹੀ ਸੀ, ਮੇਰੇ ਭਾਈ ਭਰਜਾਈ ਨੇ ਮੇਰਾ ਇੰਨਾ ਮਾਣ ਸਤਿਕਾਰ ਕੀਤਾ ਗਈ ਦਾ ਉੱਥੇ।
ਅੱਛਾ, ਤੂੰ ਤਾਂ ਮੈਥੋਂ ਬਾਹਲਾ ਵੱਡਾ ਉੱਲਾ ਰੱਖਿਆ ਹੈਗਾ।
ਨਾ ਜੀ, ਮੈਂ ਕੀ ਓਹਲਾ ਰੱਖਿਆ?
ਨਾ ਨਾ, ਬਾਅਦ ਤੇਰੀ ਭਰਜਾਈ ਦਾ ਫੋਨ ਆਇਆ ਸੀ ਹੁਣ, ਹੁਣ ਤਾਂ ਪਤਾ ਨਹੀਂ ਲੱਗਿਆ ਵੀ ਐ ਸੀ ਵੀ ਉਸੇ ਫੋਨ ਚੱਕਿਆ ਹੈਗਾ। ਮੈਂ ਬੋਲਿਆ ਹੈ ਨਹੀਂ ਇੱਧਰੋਂ, ਮੈਂ ਚੱਲ ਬੋਲੀ ਜਾਣ ਦੇ, ਉਹਦਾ ਸੌ ਕੁਛ ਬੋਲਿਆ ਤੈਨੂੰ, ਉਹ 'ਚ ਟੱਪਾ ਕਿਹਾ ਜਿਹੜਾ ਨਾ ਕਹਿਣਾ ਹੋਵੇ।
ਨਾ ਜੀ, ਭੁਲੇਖੇ ਨਾਲ ਲੱਗ ਗਿਆ ਹੋਣਾ, ਕਿਸੇ ਨੂੰ ਹੋਰ ਲਾਉਂਦੀ ਹੋਣੀ।
ਨਾ ਨਾ, ਭੁਲੇਖੇ ਨਾਲ ਨਹੀਂ। ਨਹੀਂ ਲੈ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਫੋਨ ਤੋਂ। ਮੈਨੂੰ ਤਾਂ ਐਂ ਸੀ ਵੀ ਚੱਲ ਸੁਧਰ ਗਈ ਹੋਊਗੀ ਉਹ। ਗੱਲ ਕਰੋ, ਸੁਧਰਨ ਵਾਲੀ ਹੈ ਹੀ ਨਹੀਂ। ਮੈਂ ਤੈਨੂੰ ਕਿਹਾ ਸੀ ਵੀ ਉਹ ਨਹੀਂ ਸੁਧਰਦੀ ਹੈਗੀ। ਚੱਲ ਤੇਰੇ ਪਿੰਡ ਚੱਲਦੇ ਹਾਂ ਆਪਾਂ, ਉੱਥੇ ਜਾ ਕੇ ਗੱਲ ਕਰਾਂਗੇ ਫਿਰ।
ਮੈਂ ਤਾਂ ਹੁਣੀ ਆਈ ਹਾਂ ਜੀ ਹਲੇ ਪਿੰਡੋਂ।
ਨਾ ਨਾ, ਆਪਾਂ ਚੱਲਦੇ ਹਾਂ ਉੱਥੇ ਜਾ ਕੇ ਗੱਲ ਕਰਦੇ ਹਾਂ ਵੀ ਕੀ ਗੱਲ ਆ ਭਾਈ, ਦੱਸੋ ਸਾਨੂੰ, ਅਸੀਂ ਤਾਂ ਵੀ ਤੁਹਾਡੇ ਮੁੜ ਕੇ ਆਉਂਦੇ ਨਹੀਂ, ਸਾਨੂੰ ਦੱਸ ਦਿਓ ਸਹੀ ਕੀ ਗੱਲ ਹੈ।
ਨਾ ਜੀ, ਆਪਾਂ ਕਾਹਨੂੰ ਵਿਗਾੜ ਪਾਉਣਾ, ਉਹਦਾ ਤਾਂ ਜਿਹੋ ਜਿਹਾ ਸੁਭਾਅ ਹੈਗਾ ਉਹ ਉਵੇਂ ਦਾ ਵਰਤ ਲੈਂਦੀ ਆ।
ਨਾ ਨਾ, ਮੈਂ ਇੱਥੋਂ ਨਹੀਂ ਚੱਲਿਆ ਜਾਂਦਾ ਹੈਗਾ। ਦੇਖ ਉਹਦਾ ਇੰਨਾ ਕੁਝ ਬੋਲੀ ਐ, ਮੈਂ ਤਾਂ ਬਸ ਇੱਕ ਇੱਧਰੋਂ ਬੋਲਿਆ ਨਹੀਂ ਹੈਗਾ, ਮੈਂ ਚੁੱਪ ਕਰਕੇ ਸੁਣੀ ਗਿਆ, ਮੈਂ ਕਿਹਾ ਚੱਲ ਬੋਲੀ ਜਾਣ ਦੇ, ਕੋਈ ਗੱਲ ਨਹੀਂ।
ਮੈਨੂੰ ਤਾਂ ਜੀ ਵਰਤਣ ਨੂੰ ਮੇਰਾ ਭਰਾ ਹੀ ਹੈ, ਮੈਂ ਹੋਰ ਕਿਹਦੇ ਨਾਲ ਵਰਤਣਾ? ਮੈਂ ਉਸੇ ਨਾਲ ਵਰਤੂੰ। ਜੇ ਆਪਾਂ ਹੁਣ ਉਹਦੇ ਨਾਲ ਜਾ ਕੇ ਕੁਝ ਬੋਲੋਗੇ ਤੁਸੀਂ, ਉਧਰ ਉਧਰ ਹੀ ਗੁੱਸਾ ਵੱਧ ਜੂਗਾ, ਉਹ ਮਾੜੇ ਜਿਹੇ ਪਿੱਛੇ ਮੇਰਾ ਭਰਾ ਭਰਾ ਨਾਲ ਵੀ ਫਰਕ ਪੈ ਜੂਗਾ।
ਨਾ, ਮੈਂ ਕੁਝ ਨਹੀਂ ਸੁਣਨਾ, ਚੱਲ ਮੇਰੇ ਨਾਲ ਤੂੰ ਖੜੀ ਹੋ ਜਾ ਕਰਾਂ।
ਜੀ ਚਾਹ ਤਾਂ ਪੀ ਲੈਂਦੇ।
ਚਾਹ ਬਾਅਦ ਚ ਹੀ ਪੀਵਾਂਗੇ, ਮੈਂ ਚਾਹ ਹੁਣ ਲੰਘਦੀ ਨਹੀਂ ਹੈਗੀ ਜਿਹੜੀਆਂ ਗੱਲਾਂ ਉਹਨੇ ਕਹੀਆਂ।
ਜੀ ਮੈਂ ਹਲੇ ਵੀ ਕਹਿੰਦੀ ਆ, ਆਪਾਂ ਮੁੜ ਚੱਲਦੇ ਆ, ਮਾੜੇ ਜਿਹੇ ਪਿੱਛੇ ਦੇਖੀ ਖਾਣ।
ਉਹ ਨਹੀਂ, ਤੂੰ ਐ ਨਾ ਕਰ, ਤੂੰ ਹੁਣ ਜਦੋਂ ਆ ਹੀ ਗਏ।
ਹੇ ਵਾਹਿਗੁਰੂ, ਖੈਰ ਸੁੱਖ ਰੱਖੀ, ਕਿਤੇ ਇਹਨਾਂ ਦੇ ਬੋਲੇ ਕਰਕੇ ਗੱਲ ਨਾ ਬਾਜੇ, ਕਿਤੇ ਮੇਰੇ ਭਰਾ ਨਾਲ ਵੀ ਮੇਰਾ ਫਰਕ ਪੈ ਜੇ।
ਹੈਂ ਭੈਣ, ਕਿਵੇਂ ਆਉਂਦੀ ਹੈ? ਹੋਰ ਕੀ ਹਾਲ ਬਈ?
ਹੋਰ ਕੀ ਹਾਲ ਹੈ? ਠੀਕ ਹੈ, ਵਧੀਆ।
ਬਹਿ ਜਾ।
ਬੈਠੇ ਕੋਈ ਨਾ, ਬਹਿ ਜਾ ਤੂੰ।
ਤੂੰ ਕਿਵੇਂ ਭੈਣੇ ਦੁਬਾਰੇ ਆ ਗਈ ਹੁਣ?
ਬਸ ਵੀਰੇ ਊਂ।
ਹੁਣ ਤਾਂ ਗਈ ਸੀ ਮਾਂ ਤੂੰ।
ਇਹ ਤਾਂ ਮੈਂ ਲੈ ਕੇ ਆਇਆ ਗਾ ਇਹਨੂੰ।
ਕੀ ਹੋ ਗਿਆ ਬਾਈ?
ਮੈਨੂੰ ਤਾਂ ਐ ਸੀ ਐਤਕੀ ਇਹ ਖੁਸ਼ ਹੋ ਕੇ ਆਈ ਆ ਵੀ ਵਧੀਆ, ਚੱਲ ਇਹਦੀ ਭਰਜਾਈ ਵਧੀਆ, ਇਹਦਾ ਮਾਣ ਸਤਿਕਾਰ ਕਰਨ ਲੱਗ ਗਈ। ਗੱਲ ਕਰ, ਮੈਨੂੰ ਤਾਂ ਹੁਣ ਪਤਾ ਲੱਗਿਆ ਉਹਨੇ ਫੋਨ ਲਾਇਆ ਸੀ।
ਅੱਛਾ ਬਈ।
ਹਾਂ, ਮੈਂ ਉਧਰ ਬੋਲਿਆ ਨਹੀਂ ਹੈਗਾ, ਉਹ ਬੋਲੀ ਗਈ ਹੈ। ਉਹ ਤਾਂ ਬੋਲੀ ਬਾਹਲਾ ਕੁਸੇ ਨੂੰ। ਮੈਨੂੰ ਤਾਂ ਐ ਸੀ ਵੀ ਚੱਲ ਇਹਨਾਂ ਦਾ ਵੀ ਆਪਸ ਵਿੱਚ ਮੇਲ ਮਿਲਾਪ ਹੋ ਗਿਆ, ਵੀ ਚੱਲ ਕੋਈ ਗੱਲ ਨਹੀਂ, ਖੁਸ਼ ਹੋ ਕੇ ਆਈ ਆ, ਸੂਟ ਦਿੱਤਾ ਕਹਿੰਦੀ, ਇਹ ਕਹਿੰਦੀ ਮੈਨੂੰ ਐਤਕੀ। ਐਂ ਤਾਂ ਫਿਰ ਤਾਂ ਬੇਇੱਜ਼ਤੀ ਕਰਾਉਣ ਨੂੰ ਮਤਲਬ ਵੀ ਜੀ ਨਹੀਂ ਕਰਦਾ ਨਾ ਹੈਗਾ, ਤੈਨੂੰ ਤਾਂ ਮੈਂ ਆਇਆ ਨਹੀਂ ਹੈਗਾ ਇਹਦੇ ਨਾਲ। ਨਹੀਂ ਮੇਰਾ ਆਉਣ ਨੂੰ ਕਿਹੜਾ ਜੀ ਨਹੀਂ ਕਰਦਾ ਹੈਗਾ ਇੱਥੇ।
ਮੈਂ ਪੁੱਛ ਲੈਣਾ। ਗੁਰਪ੍ਰੀਤ, ਇੱਥੇ ਆਈ।
ਇਸ
ਕੀ ਕਿਹਾ ਹੈਗਾ ਤੂੰ ਫੋਨ ਲਾ ਕੇ?
ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਇਹ ਪੁੱਛਦੀ ਸੀ ਵੀ ਪਹੁੰਚੀ ਕਿੰਨੇ ਕੁ ਵਜੇ ਪਹੁੰਚੀ, ਬੱਸ ਟਾਈਮ ਨਾਲ ਮਿਲ ਗਈ, ਹੋਰ ਤਾਂ ਕੁਛ ਨਹੀਂ ਕਿਹਾ ਮੈਂ।
ਦੱਸੀ ਬਾਈ, ਤੂੰ ਕੀ ਕਿਹਾ, ਕੀ ਕਹਿੰਦੀ ਸੀ ਇਹ ਫੋਨ ਤੇ?
ਉਹ ਮੈਂ ਦੱਸ ਨਹੀਂ ਸਕਦਾ ਹੁਣ ਤੈਨੂੰ। ਉਹ ਤਾਂ ਸੌ ਕੁਛ ਬੋਲੀ ਵੀ ਇੱਥੇ ਆ ਜਾਂਦੀ ਹੈ, ਇਹ ਭੁੱਖੀ ਹੈਗੀ, ਸੂਟਾਂ ਦੀ ਮਾਰੀ ਆ ਜਾਂਦੀ ਹੈਗੀ। ਮੈਂ ਹੁਣ ਕੀ ਕੀ ਦੱਸਾਂ, ਦੱਸ ਤੈਨੂੰ ਹੁਣ।
ਸੂਟਾਂ ਦੀ ਭੁੱਖੀ ਨੂੰ ਇਹ ਕੀ ਨੰਗ ਨੇ? ਸਾਰਾ ਕੁਝ ਇਹਨਾਂ ਦੇ ਘਰੇ। ਇਹ ਤਾਂ ਮੋਹ ਪਿਆਰ ਦੇ ਭੁੱਖੇ ਨੇ ਬਸ। ਨਾਲੇ ਜਿਹੜੇ ਤੂੰ ਸੂਟ ਗਣਾਉਣੀ ਐ, ਇਹ ਘਰ ਦੇ ਵਿੱਚ ਹਿੱਸਾ ਹੈਗਾ ਕੁੜੀ ਦਾ ਆਪਣੀ ਦਾ, ਅੱਧੀ ਹਿੱਸੇ ਦੀ ਹੱਕਦਾਰ ਹੈ ਇਹ।
ਅੱਜ ਤਾਂ ਜੇ ਨਹੀਂ ਖੁਸ਼ ਹੈਗੀ ਫਿਰ ਅੱਗੇ ਤੋਂ ਨਾ ਆਵਾਂਗੇ।
ਖੁਸ਼ ਤਾਂ ਕਿਉਂ ਨਹੀਂ ਬਾਈ, ਇਹਨਾਂ ਦਾ ਹੱਕ ਆਉਣ ਦਾ, ਕੁੜੀਆਂ ਦਾ ਕਿਹੜਾ ਹੱਕ ਨਹੀਂ ਹੁੰਦਾਗਾ? ਜ਼ਮੀਨ ਚੋਂ ਅੱਧ ਦੀ ਮਾਲਕ ਹੈ ਭੈਣ, ਜੇ ਆਪਦਾ ਹਿੱਸਾ ਬਣਾ ਕੇ ਲੈ ਗਈ ਫੇਰ ਕੀ ਕਰੇਂਗੀ? ਸੂਟ ਸੂਟ ਹੀ ਰਹਿ ਜਾਣਗੇ ਪੱਲੇ।
ਲਓ ਸਿਆਣੀ ਐ ਕਿ ਮੈਂ ਬਣਾ ਕੇ ਲੈ ਕੇ ਜਾਊਗੀ।
ਵੰਡਾਊਗੀ ਨਹੀਂ ਅਗਲੀ, ਜਦੋਂ ਘਰੇ ਤਾਂ ਵੜਦੀ ਨਹੀਂ ਹੈਗੀ ਉਹਨੂੰ, ਪਹਿਲੀ ਮੱਥੇ ਤੇ ਤਿਉੜੀਆਂ ਪਾ ਲੈਣੀ ਆ। ਚੱਲ ਐਂ ਕਰ ਭੈਣੇ, ਤੜਕੇ ਮੈਂ ਕਰਕੇ ਵਕੀਲ ਨਾਲ ਗੱਲ, ਤੇਰੇ ਨਾਲ ਜ਼ਮੀਨ ਲਵਾਉਣਾ ਜਿਹੜੇ ਤੇਰੇ ਹਿੱਸੇ ਦੀ ਬਣਦੀ ਆ।
ਨਾ ਵੀਰੇ, ਮੈਂ ਜ਼ਮੀਨ ਕੀ ਕਰਨੀ ਆ?
ਕੋਈ ਨਾ, ਫਿਰ ਜਦੋਂ ਤੈਨੂੰ ਇਹ ਦੇਖ ਕੇ ਨਹੀਂ ਰਾਜੀ ਹੈਗੀ, ਆਪਦਾ ਹਿੱਸਾ ਤਾਂ ਲੈ ਕੇ ਜਾਵੇਂਗੀ ਫਿਰ ਤੂੰ।
ਹਾਏ ਨਾ ਦੇਖੀ, ਆਪਣੇ ਕੋਲ ਤਾਂ ਫਿਰ ਦੋ ਹੀ ਕਿੱਲੇ ਰਹਿ ਜਾਣਗੇ ਜੇ ਹੁਣ।
ਅੱਛਾ, ਤੈਨੂੰ 2 ਕਿੱਲੇ ਤਾਂ ਦਿਸ ਗਏ ਵੀ ਭੈਣ ਲੈ ਕੇ ਜਾਊ, ਜਿਹੜੀ ਭੈਣ ਦਾ ਪਿਆਰ ਆ ਉਹ ਤੈਨੂੰ ਦਿਸਦਾ ਨਹੀਂ ਹੈਗਾ।
ਨਾ ਵੀਰੇ, ਮੈਂ ਜ਼ਮੀਨ ਕੀ ਕਰਨੀ ਆ? ਸਾਡੇ ਤਾਂ ਰੱਬ ਦਾ ਦਿੱਤਾ ਸਾਰਾ ਕੁਝ ਹੈ।
ਕਿਉਂ, ਦੇਖ ਕਿੰਨਾ ਪਿਆਰ ਕਰਦੇ ਆ ਆਪਦੀਆਂ ਭਤੀਜਿਆਂ ਨੂੰ ਤੇ ਭਤੀਜੇ ਨੂੰ ਤੇ ਆਪਦੇ ਭਾਈ ਨੂੰ। 2 ਕਿੱਲਿਆਂ ਨੂੰ ਠੋਕਰ ਮਾਰੀ ਐ, ਤੂੰ ਹਜੇ ਸੂਟਾਂ ਨੂੰ ਚੱਕੀ ਬੈਠੀਆਂ ਕਿ ਸੂਟਾਂ ਦੀ ਲਾਲਚ ਨਾ ਇਹ। 2 ਕਿੱਲੇ ਕੌਣ ਛੱਡ ਸਕਦਾਗਾ? ਜੇ ਲਾਲਚ ਨੂੰ ਹੁੰਦੀ 2 ਕਿੱਲੇ ਵੰਡਾ ਕੇ ਲੈ ਜਾਂਦੀ ਅਗਲੀ।
ਹੋਰ ਮੇਰੀ ਵੀ ਨਾ ਅਕਲ ਤੇ ਪਰਦਾ ਪੈ ਜਾਣਾ ਤਾਂ ਵਿਚਾਰੀ ਹਨਾ, ਉਹ ਦੁਖੀ ਹੋ ਕੇ ਜਾਂਦੀ ਸੀ, ਕਿੰਨੀ ਖੁਸ਼ ਹੋ ਕੇ ਆਉਂਦੀ ਵੀ ਐਂ ਭੱਜ ਕੇ ਮਿਲਦੀ ਵੀ ਹਾਂ ਮੈਂ ਘਰੇ ਆਈ ਹਾਂ ਨਾ ਰੱਖੜੀ ਬੰਨਣ ਵੀ ਭਰਜਾਈ ਨੂੰ ਵੀ। ਜੇ ਮੈਂ ਕਹਿੰਦੀ ਵਿਚਾਰੀ ਅੱਗੋਂ ਕੁਛ ਵੀ ਨਹੀਂ ਸੀ ਕਹਿੰਦੀ, ਜਿਵੇਂ ਮੈਂ ਬੋਲ ਦਿੰਦੀ ਪੋਲਾ ਦੇ ਮੂੰਹ ਕਰਕੇ ਕਹਿ ਦਿੰਦੀ ਵੀ ਚੱਲ ਕੋਈ ਨਾ, ਮੈਥੋਂ ਗਲਤੀ ਹੋ ਗਈ ਹੈ ਨਾ, ਮੈਂ ਉਹੀ ਇਹਨੂੰ ਭੱਜ ਭੱਜ ਕੇ ਪਈ ਗਈ। ਫਿਰ ਕੀ ਹੋ ਗਿਆ, ਚੱਲ ਸਾਲ ਬਾਅਦ ਤਿਉਹਾਰ ਆਉਂਦਾ ਜੇ ਆ ਗਈ, ਕਿਹੜਾ ਰੋਜ਼ ਹੀ ਆਈ ਰਹਿੰਦੀ ਹੈ, ਨਾਲ ਸਾਰੇ ਹੀ ਆਉਂਦੇ ਨੇ ਆਪਦੇ ਭੈਣ ਭਰਾਵਾਂ ਦੇ ਘਰ।
ਤੂੰ ਵੀ ਤਾਂ ਆਪਦੇ ਪੇਕੇ ਜਾਨੀ ਐ, ਜੇ ਗਾਹਾਂ ਤੇਰੀ ਭਰਜਾਈ ਤੇਰੇ ਨਾਲ ਐਂ ਕਰੇ।
ਹੋਰ ਦੇਖੀ, ਇਹ ਗੱਲ ਤਾਂ ਮੈਂ ਸੋਚੀ ਨਹੀਂ ਹੈਗੀ ਵੀ ਮੇਰੇ ਦਿਲ ਤੇ ਵੀ ਕੀ ਬੀਤੂਗੀ ਨਾ, ਵੀ ਜੇ ਉਹ ਮੈਨੂੰ ਐ ਭੱਜ ਭੱਜ ਕੇ ਜਾਂ ਪਾਣੀ ਤੱਕ ਨਾ ਪੁੱਛੂਗੀ ਗਈ ਨੂੰ ਵੀ ਮੈਂ।
ਫੇਰ ਹੀ ਤੈਨੂੰ ਪਤਾ ਲੱਗਦਾ ਜੇ ਤੇਰੀ ਭਰਜਾਈ ਤੇਰੇ ਵਰਗੀ ਹੁੰਦੀ ਅੱਗੇ। ਸਾਰਾ ਕੁਝ ਤਾਂ ਉਹ ਤੈਨੂੰ ਦੇ ਦਿੰਦੀ ਐ।
ਹੁਣ ਮੇਰੇ ਤਾਂ ਨਾ ਅਕਲ ਤੇ ਪਰਦਾ ਪੈ ਗਿਆ ਸੀਗਾ, ਮੈਂ ਤਾਂ ਕਦੇ ਇਹ ਗੱਲ ਸੋਚੀ ਨਹੀਂ ਸੀ।
ਆ ਗਈ ਹੁਣ ਤੈਨੂੰ ਸਮਝ, ਹੋ ਗਈ ਅਕਲ ਟਿਕਾਣੇ ਤੇਰੀ।
ਹੋਰ ਮੈਨੂੰ ਹੁਣ ਸਮਝ ਆਈ ਹੈ ਵੀ ਹਨਾ ਕਿਉਂ ਮੈਂ ਭੱਜ ਭੱਜ ਕੇ ਪੈਂਦੀ ਇਹ ਵਿਚਾਰੀ ਨੂੰ ਨਾ। ਵੀ ਤੁਸੀਂ ਨਾ ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ। ਦੇਖੀ ਮੈਂ ਤੁਹਾਨੂੰ ਐਂ ਬੋਲਦੀ ਰਹੀ, ਤੁਹਾਡਾ ਇੰਨਾ ਮਾੜਾ ਵਿਵਹਾਰ ਕੀਤਾ ਆਈ ਨਾਲ, ਉਹ ਵੀ ਰੱਖੜੀ ਦੇ ਤਿਉਹਾਰ ਤੇ।
ਨਾ ਕੋਈ ਨਾ ਭਾਬੀ, ਬਸ ਤੁਸੀਂ ਮੈਨੂੰ ਖਿੜੇ ਮੱਥੇ ਬੁਲਾ ਲਿਆ ਕਰੋ ਆਈ ਨੂੰ, ਮੈਨੂੰ ਸੋਥੋਂ ਕੁਝ ਨਹੀਂ ਚਾਹੀਦਾ ਹੈਗਾ।
ਨਾ ਨਾ, ਤੇਰਾ ਘਰ ਆ, ਕਦੋਂ ਮਰਜ਼ੀ ਆ ਜੀ ਦੀ, ਕਦੋਂ ਮਰਜ਼ੀ ਜਾ, ਕੋਈ ਨਾ, ਜਿਹੜੀ ਗਲਤੀ ਹੋ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਇਹ ਵੀਡੀਓ ਸਾਰੀਆਂ ਭਰਜਾਈਆਂ ਲਈ ਨਹੀਂ ਹੈਗੀ ਵੀ ਸਾਰੀਆਂ ਹੀ ਮਾੜੀਆਂ ਹੁੰਦੀਆਂ, ਇਹ ਕੁਝ ਕੀ ਹੁੰਦੀਆਂ ਜਿੰਨਾ ਹੀ ਸੋਚ ਦਾ ਫਰਕ ਹੁੰਦਾ। ਤੇ ਬਾਕੀ ਤੁਸੀਂ ਕਮੈਂਟ ਕਰਿਆ ਕਰੋ, ਨਾਲੇ ਜੇ ਸਾਡੀ ਵੀਡੀਓ ਨੂੰ ਤੁਸੀਂ YouTube ਤੇ ਦੇਖਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇ Facebook
ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਕਮੈਂਟ ਕਰਿਆ ਕਰੋ। ਜੇ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ Punjabi virsa Facebook ਪੇਜ ਨੂੰ ਜਰੂਰ ਫੋਲੋ ਕਰੋ ਜੀ।
ਤੇ ਇੱਕ ਗੱਲ ਹੋਰ ਜੀ, ਅਸੀਂ ਇੰਨੀ ਗਰਮੀ 'ਚ ਉਹ ਕਰਦੇ ਆ, ਵੀਡੀਓ ਬਣਾਉਂਦੇ ਆ, ਬਹੁਤ ਮਿਹਨਤ ਲੱਗਦੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।
ਧੰਨਵਾਦ।